ਪਹਿਲਾਂ ਤਾਂ ਆ ਕੇ ਦੇਖਿਆ ਸਾਡੀ ਗੱਡੀ ਹੋ ਗਈ ਪੈਂਚਰ। ਉਹ ਪਿਛਲਾ ਚੱਕਾ ਗੱਡੀ ਦਾ ਪੈਂਚਰ ਹੋਇਆ ਸੀਗਾ, ਉੱਥੇ ਹਵਾ ਭਰੀ ਆ। ਚਾਬੀਆਂ ਸਾਡੇ ਕੋਲ ਪਈਆਂ ਆ, ਪਲਾਸ ਵਿੱਚ ਪਏ ਗੱਡੀ ਦੇ। ਤੇ ਹੁਣ ਅਸੀਂ ਖੋਲਾਂਗੇ ਬੈਟਰੀ।
ਮਨ ਤੇ ਜਾਏ ਗੁਮਾਨ, ਕਾਮ ਕ੍ਰੋਧ ਨਾ ਮੋਹੀਐ ਵਸੈ ਨੂੰ ਸੁਆਨ।
ਉਹ ਇਹਨੂੰ ਮੇਰੇ ਕੀ ਦਾ ਦੌਰਾ ਪੈ ਗਿਆ ਓਏ, ਪੋਲੀਓ ਹੋ ਗਿਆ ਵਿਚਾਰੇ ਨੂੰ, ਲੰਮਾ ਪੈ ਗਿਆ। ਇਹ ਹੈ ਜੀ ਮੇਰੇ ਦਾਦੀ ਤੇ ਇਹ ਸੀਗੇ ਜੀ ਮੇਰੇ ਚਾਚਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਆਪਣਾ ਕਰਨਦੀਪ ਸਿੰਘ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੋਗ। ਅੱਜ ਦੇ ਦਿਨ ਦੀ ਸ਼ੁਰੂਆਤ ਹੋ ਰਹੀ ਹੈ ਜੀ ਹਵੇਲੀ ਜਾਣ ਤੋਂ। ਹੁਣ ਅਸੀਂ ਜਾਵਾਂਗੇ ਹਵੇਲੀ, ਨਾਲ ਸਾਡੇ ਟਿੱਡੀ ਹੈ ਜੀ ਰਹਿਮਤ। ਓਏ ਓਏ, ਇਹਨੂੰ ਅਸੀਂ ਘੁਮਾਵਾਂਗੇ ਸਵੇਰੇ ਸਵੇਰੇ ਹਵੇਲੀ। ਲੋ ਵੀ ਦੋਸਤੋ, ਸਾਡੀ ਹਵੇਲੀ ਦੇਖ ਸਕਦੇ ਆ। ਉਦੋਂ ਅਸੀਂ ਤਾਰਾਂ ਲਾਈਆਂ ਸੀ ਇੱਥੇ, ਤੁਹਾਨੂੰ ਦਿਖਾਈਆਂ ਸੀਗੀਆਂ ਤਾਰਾਂ, ਤੇ ਸਾਡੀਆਂ ਬੇਲਾਂ ਚੜ ਗਈਆਂ। ਆ ਦੇਖੋ ਜੀ, ਹੁਣ ਸਿਆਲ ਆ ਗਏ, ਹੁਣ ਕੁੰਦਰੂ ਸਾਡੇ ਲਾਪੇ ਮੁੱਕਣ, ਥੁੱਥੂ ਜਿਹੇ ਬਣਨ ਲੱਗ ਪਏ ਤੇ ਹੁਣ ਮੁੱਕ ਗਏ ਸਾਡੇ ਕੁੰਦਰੂ। ਬੇਲਾਂ ਪਰ ਹਰੀਆਂ ਹੀ ਆ, ਇਹ ਹੌਲੀ ਹੌਲੀ ਆਪੇ ਸੁੱਕ ਜਾਣੀਆਂ। ਤੇ ਦੁੱਧ ਅਸੀਂ ਲੈ ਲਿਆ ਆ, ਨਾਲ ਲੈ ਲਿਆ ਜੀ ਸ਼ੂਗਰ ਫਰੀ ਪੱਤੇ। ਇਹ ਪੱਤੇ ਸਾਡੇ ਕੋਲ ਬਥੇਰੇ ਆ, ਜੇ ਕਿਸੇ ਨੂੰ ਲੈਣੇ ਹੋਣ ਬੂਟੇ ਸਾਡੇ ਨਾਲ ਗੱਲ ਕਰ ਲੈਣ। ਇਹ ਇੱਕ ਪੱਤਾ ਖਾਣ ਦੇ ਨਾਲ ਸ਼ੂਗਰ ਕੰਟਰੋਲ 'ਚ ਰਹਿੰਦੀ ਆ। ਤੁਸੀਂ ਦੇਖ ਸਕਦੇ ਆ, ਆਹ ਕੋਠੀ ਦੇ ਉੱਪਰ ਜਹਾਜ਼ ਆ, ਤੁਹਾਨੂੰ ਕਿਸੇ ਦਿਨ ਜਹਾਜ਼ ਵੀ ਦਿਖਾਵਾਂਗੇ। ਬੈਠਣਾ ਤਾਂ ਪਤਾ ਨਹੀਂ ਅਸੀਂ ਕਦੋਂ ਆ, ਦੂਰੋਂ ਜਹਾਜ਼ ਦਿਖਾ ਦੇਵਾਂਗੇ ਤੁਹਾਨੂੰ। ਨਾਨਾ ਦੋਤੀ ਸਵੇਰੇ ਸਵੇਰੇ ਮਾਰਨਿੰਗ ਵਾਕ ਕਰਦੇ ਹੋਏ। ਰਹਿਮਤ ਓਏ ਹੋਏ, ਟਿੱਡੂ ਟਿੱਡੂ ਆ ਬਹੁ ਬੋਲਦਾ। ਅੱਜ ਅੱਜ ਸੰਗਰਾਂਦ ਦਾ ਦਿਹਾੜਾ ਤੇ ਅਸੀਂ ਜਾਵਾਂਗੇ ਜੀ ਅੱਜ ਪਠਲਾਵੇ। ਪਠਲਾਵੇ ਸੰਤਾਂ ਦੀ ਕੁਟੀਆ, ਉੱਥੇ ਸਮਾਗਮ ਹੈ ਜੀ ਅੱਜ। ਤੇ ਮੈਂ, ਮੇਰੇ ਘਰ ਦੇ, ਰਹਿਮਤ ਭੈਣ, ਅਸੀਂ ਸਾਰੇ ਜਾਣੇ ਜਾਵਾਂਗੇ ਜੀ ਪਠਲਾਵੇ ਨੂੰ। ਤੁਹਾਨੂੰ ਦਿਖਾਉਂਦੇ ਜੀ ਪਠਲਾਵੇ ਦਾ ਮੇਲਾ ਅੱਜ ਦਾ। ਅਸੀਂ ਪਹੁੰਚਾਂ ਜੀ ਆਪਣੀ ਹਵੇਲੀ, ਗੱਡੀ ਲੈ ਕੇ ਜਾਵਾਂਗੇ ਜੀ ਘਰ ਨੂੰ, ਘਰੋਂ ਘਰਦਿਆਂ ਚੱਕ ਕੇ ਫਿਰ ਜਾਵਾਂਗੇ ਜੀ ਮੇਲੇ ਤੇ ਪਠਲਾਵੇ ਸੰਤਾਂ ਦੀ ਕੁਟੀਆ ਮੱਥਾ ਟੇਕਣ। ਰਹਿਮੇ ਓਏ, ਹਾਂਜੀ, ਕਿੱਥੇ ਕਿੱਧਰਲੀ ਤਿਆਰੀਆਂ ਓਏ ਲਾਡੋ?
ਦੋਸਤੋ, ਅਸੀਂ ਪਹੁੰਚੇ ਸੀਗੇ ਹਵੇਲੀ ਆਪਣੇ। ਸਾਡਾ ਹੋ ਗਿਆ ਜੀ ਮੂਡ ਖਰਾਬ। ਪਹਿਲਾਂ ਤਾਂ ਆ ਕੇ ਦੇਖਿਆ ਸਾਡੀ ਗੱਡੀ ਹੋ ਗਈ ਪੈਂਚਰ। ਉਹ ਪਿਛਲਾ ਚੱਕਾ ਗੱਡੀ ਦਾ ਪੈਂਚਰ ਹੋਇਆ ਸੀਗਾ, ਉੱਥੇ ਹਵਾ ਭਰੀ ਆ। ਤੇ ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਇਹ 'ਚ ਵੀ ਹਵਾ ਘੱਟ ਆ। ਤੇ ਇਹਨਾਂ ਨੂੰ ਹਵਾ ਹਵਾ ਭਰ ਕੇ ਜਦੋਂ ਸਟਾਰਟ ਕਰਨ ਲੱਗੇ ਤਾਂ ਗੱਡੀ ਨਾ ਸਾਡੀ ਸਟਾਰਟ ਹੋਵੇ। ਪੁਰਾਣੀ ਹੋ ਗਈ ਗੱਡੀ ਹੁਣ। ਗਰੀਬ ਬਲੋਗਰਾਂ ਦਾ ਵੀ ਇਹੀ ਹਾਲ ਰਹਿੰਦਾ, ਕਦੇ ਗੱਡੀ ਸਟਾਰਟ ਹੋ ਜਾਂਦੀ, ਕਦੇ ਹੁੰਦੀ ਨਹੀਂ। ਤੁਸੀਂ ਦੇਖ ਸਕਦੇ ਆ ਹਵੇਲੀ ਖੜੀ ਆ। ਹੁਣ ਇਹਨੂੰ ਕਵਾਂਗੇ ਅਲਵਿਦਾ। ਤੇ ਹੁਣ ਦੇਖਦੇ ਆ ਜੀ ਕਿੱਦਾਂ ਜਾ ਹੁੰਦਾ, ਮੋਟਰਸਾਈਕਲ ਤੇ, ਸਕੂਟਰ ਤੇ, ਸਕੂਟਰੀ ਤੇ, ਜਾਂ ਫਿਰ ਝੁੱਕੀ ਬੰਨੀ ਤੱਕ ਤੁਰ ਕੇ ਜਾਵਾਂਗੇ। ਉੱਥੋਂ ਵੀ ਦੇਖਾਂਗੇ ਜੀ, ਜਿਹੜੇ ਸਕੂਲ ਸਕੂਲ ਵਾਲੀ ਬੱਸ ਲੱਗੀ ਹੁੰਦੀ ਜਾਂ ਉਹ 'ਚ ਜਾਵਾਂਗੇ ਜਾਂ ਫਿਰ ਸਕੂਟਰੀ ਤੇ ਜਾਊਂਗਾ। ਦੇਖਦੇ ਆ ਜੀ ਹੁਣ ਕਿੱਦਾਂ ਹੁੰਦੀ ਆ, ਘਰੇ ਜਾ ਕੇ ਘਰਦਿਆਂ ਨਾਲ ਸਲਾਹ ਕਰਕੇ ਮਿਲਦੇ ਆ ਜੀ ਘਰੇ ਜਾ ਕੇ। ਲਓ ਵੀ ਦੋਸਤੋ, ਅਸੀਂ ਪਹੁੰਚ ਗਏ ਆ ਜੀ ਘਰੇ। ਭੈਣ ਸਾਡੀ ਦੰਦ ਕੱਢੀ ਜਾਂਦੀ ਆ, ਸਾਡੀ ਗੱਡੀ ਨੇ ਦੇ ਦਿੱਤਾ ਸਾਡੇ ਟਾਈਮ ਤੇ ਧੋਖਾ। ਹੁਣ ਅਸੀਂ ਜਾਵਾਂਗੇ ਆਪਣੀ ਰਾਣੀ ਸੁੰਦਰਾ ਤੇ ਬੈਠ ਕੇ। ਉਧਰ ਜਹਾਜ਼ ਸਾਡਾ ਰੈਡੀ ਹੋ ਗਿਆ ਜੀ। ਹੁਣ ਗੱਡੀ ਨੇ ਧੋਖਾ ਦੇ ਦਿੱਤਾ, ਕਿਆ ਕਰੀਏ। ਤੇ ਹੁਣ ਅਸੀਂ ਘਰੋਂ ਨਿਕਲ ਗਏ ਜੀ ਆਪਣੇ ਆਪਣੇ ਸਾਧਨ ਲੈ ਕੇ। ਆਹੋ, ਇਹਨੂੰ ਚਾਅ ਚੜ੍ਹਿਆ ਸੀ ਗੱਡੀ 'ਚ ਜਾਣਾ ਆ, ਟੀ ਟੀ ਕਰੀ ਜਾਂਦੀ ਇਹ। ਤੇ ਹੁਣ ਅਸੀਂ ਜਾਵਾਂਗੇ ਆਪਣੇ ਆਪਣੇ ਜਹਾਜ਼ ਤੇ। ਤੇ ਰਾਣੀ ਸੁੰਦਰਾ ਹੈਗੀ ਹੈ ਜੀ ਮੇਰੇ ਕੋਲ ਤੇ ਜਹਾਜ਼ ਹੈਗਾ ਜੀ ਪਾਪਾ ਦੇ ਕੋਲ। ਜਾਵਾਂਗੇ ਅਸੀਂ ਪੰਜੇ ਜਾਣੇ ਮੋਟਰਸਾਈਕਲਾਂ ਤੇ। ਚਲੋ,
ਬੰਦੀ ਕੋ ਕਤਕ ਹੋਵੈ ਸਾਧ ਸੰਗ, ਬਿਨਸੈ ਸਭ ਸੋਚ। ਨਾਮ ਤੋਂ
ਇੱਥੇ ਕਰਵਾਈਆਂ ਜੀ ਅਸੀਂ ਚੱਪਲਾਂ ਜਮਾ ਤੇ ਪਠਲਾਵੇ ਅਸੀਂ ਪਹੁੰਚ ਚੁੱਕੇ ਹਾਂ ਜੀ। ਸੰਤਾਂ ਦੀ ਕੁਟੀਆ ਤੁਸੀਂ ਦੇਖ ਸਕਦੇ ਆ। ਤੇ ਹੁਣ ਇੱਥੇ ਅਸੀਂ ਮੱਥਾ ਟੇਕਾਂਗੇ, ਮੱਥਾ ਟੇਕ ਕੇ ਸਮਾਗਮ 'ਚ ਬੈਠਾਂਗੇ ਜੀ, ਜਗ੍ਹਾ ਤੇ ਬੈਠਾਂਗੇ, ਕਥਾ ਕੀਰਤਨ ਸੁਣਾਂਗੇ।
ਮਨ ਤੇ ਜਾਏ ਗੁਮਾਨ, ਕਾਮ ਕ੍ਰੋਧ ਨਾ ਮੋਹੀਐ ਬਿਨਸੈ ਨੂੰ ਸੁਆਨ। ਸੱਚਾ ਮਾਰਗ ਚੱਲਦਿਆ ਸੁਰਤ ਕਰੇ ਜਹਾਨ।
ਇੱਥੇ ਲੱਗਾ ਜੀ ਕੈਂਪ ਐਂਟਰੀ ਤੇ, ਤੁਸੀਂ ਦੇਖ ਸਕਦੇ ਆ ਜੀ ਬਲੱਡ ਸ਼ੂਗਰ ਦਾ ਜੀ ਕੈਂਪ। ਜੇ ਕਿਸੇ ਚੈੱਕ ਕਰਵਾਉਣੀ ਆ ਤਾਂ ਇੱਥੇ ਕਰਵਾ ਸਕਦਾ ਜੀ।
ਜਿਹੜੇ ਹਰ ਸਾਲ ਇਤਨਾ ਉਦਮ ਕਰਦੇ ਨੇ, ਸਤਪੁਰਖਾਂ ਮਹਾਂਪੁਰਸ਼ਾਂ ਦੀਆਂ ਬਰਸੀਆਂ, ਪਠਲਾਵਾ ਵਿੱਚ ਦੋ ਅੱਖਾਂ ਦਾ ਕੈਂਪ, ਫਿਰ ਵੀ ਫਗਵਾੜਾ, ਹਰ ਪਾਸੇ ਸ੍ਰੀ ਅਨੰਦਪੁਰ ਸਾਹਿਬ ਜੋ ਕਾਰ ਸੇਵਾ ਚੱਲ ਰਹੀ ਆ ਇਸ ਵੇਲੇ ਸੜਕ ਦੀ, ਫੋਰ ਲੇਨ ਦੀ, ਉਹ ਵੀ ਸੇਵਾ ਇੱਥੋਂ ਹੀ ਆਰੰਭ ਹੋਈ ਹੈ। ਪਰਮ ਪੂਜਨੀਕ ਪਰਮ ਸਤਿਕਾਰਯੋਗ ਸੰਤ ਬਾਬਾ ਸੇਵਾ ਸਿੰਘ ਜੀ, ਕਿਹਨਾਂ ਦੇ ਹੁਕਮ ਨਾਲ? ਪਰਮ ਸਤਿਕਾਰਯੋਗ ਪਰਮ ਪੂਜਨੀਕ ਸੰਤ ਬਾਬਾ ਘਨੱਯਾ ਸਿੰਘ ਜੀ ਦੇ ਹੁਕਮ ਨਾਲ ਸੇਵਾ ਆਰੰਭ ਕੀਤੀ। ਅੱਜ ਉਹ ਸੇਵਾ ਬੜੀ ਹੀ ਪ੍ਰਫੁੱਲਤ ਹੈ। ਕਿਤਨਾ ਕਿਤਨੀ ਪੁਲੀਆਂ, ਕਿਤਨੇ ਪੁਲ, ਕਿੰਨੀ ਸੜਕ ਉੱਚੀ, ਕਿੰਨੀ ਮਿਹਨਤ ਹੈ ਮਹਾਂਪੁਰਸ਼ਾਂ ਦੀ। ਸਤਿਕਾਰਯੋਗ ਸੰਤ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ ਅਤੇ ਸਤਿਕਾਰਯੋਗ ਸੰਤ ਬਾਬਾ ਸੁੱਚਾ ਸਿੰਘ ਜੀ ਮਹਾਰਾਜ, ਉਹਨਾਂ ਦੀ ਬੜੀ ਕੁਰਬਾਨੀ ਹੈ। ਸਤਿਕਾਰਯੋਗ ਸੰਤ ਬਾਬਾ ਸਤਨਾਮ ਸਿੰਘ ਜੀ ਦਾ ਜੋੜਾ ਵੀ ਨਹੀਂ ਪਾਉਂਦੇ।
ਅਸੀਂ ਘੁੰਮਣ ਲੱਗੇ ਆ ਜੀ ਪਠਲਾਵੇ ਵਾਲੀ ਮੇਲੇ ਵਾਲੀ ਮਾਰਕੀਟ 'ਚ। ਤੁਸੀਂ ਦੇਖ ਸਕਦੇ ਆ ਇੱਥੇ ਬਹੁਤ ਬਹੁਤ ਤਰ੍ਹਾਂ ਦਾ ਸਮਾਨ ਪਿਆ, ਬਹੁਤ ਦੁਕਾਨਾਂ ਲੱਗੀਆਂ ਆ, ਝੂਲੇ ਵੀ ਆ ਤੇ ਹਵਾ ਵਾਲੇ ਝੂਲੇ ਵੀ ਆ, ਚੰਡੋਲ ਵੀ ਆ। ਸਾਰਾ ਕੁਛ ਹੀ ਆਪਾਂ ਐਕਸਪਲੋਰ ਕਰਾਂਗੇ। ਪਤਾ ਨਹੀਂ ਕੀ ਕਹਿੰਦੇ, ਐਕਸਪੋਜ਼ ਕੇ ਐਕਸਪਲੋਰ ਕਹਿੰਦੇ ਹੁੰਦੇ ਆ, ਉਹ ਕਰਾਂਗੇ। ਦੇਖਦੇ ਆ ਕੁਝ ਖਰੀਦਦੇ ਆ ਕਿ ਨਹੀਂ, ਟਿੱਡੀ ਨੂੰ ਕੁਝ ਲੈ ਕੇ ਦਿੰਦੇ ਆ ਕਿ ਨਹੀਂ। Fruit chaat, juice, fruit juice, ਗੋਲ ਗੱਪੇ, ਸ਼ਕਰਕੰਦੀਆਂ, ਬਰਗਰ, ਕੁਲਚੇ, ਨਿਊਡਲ, ਸਾਰੀਆਂ ਦੁਕਾਨਾਂ ਲੱਗੀਆਂ ਜੀ ਇੱਥੇ। ਅੰਦਰ ਚਾਹ ਨਾਲ ਪਕੌੜੇ ਚੱਲ ਰਹੇ ਆ ਜੀ, ਉਹ ਨਹੀਂ ਕਿਸੇ ਦੇ ਖਾਣੇ। ਇੱਥੇ ਸਾਰਿਆਂ ਨੇ ਗੋਲ ਗੱਪੇ, ਮਨਚੂਰੀਅਨ, ਬਰਗਰ ਸਾਰਾ ਕੁਝ ਖਾਣਾ। ਉਹ ਇਹਨੂੰ ਮੇਰੇ ਕੀ ਦਾ ਦੌਰਾ ਪੈ ਗਿਆ ਓਏ, ਪੋਲੀਓ ਹੋ ਗਿਆ ਵਿਚਾਰੇ ਨੂੰ, ਲੰਮਾ ਪੈ ਗਿਆ, ਹਵਾ ਨਿਕਲ ਗਈ ਇਹਦੇ ਚੋਂ।
ਆ ਗਿਰ ਗਏ ਉਹਦੇ।
ਸਮਰ ਹੋਣੀ ਲੱਗੀ ਆ ਜੀ ਗਿਫਟ ਲੈਣ ਆਪਣੀ ਸਹੇਲੀ ਲਈ। ਉਹ ਉੱਥੋਂ ਪੱਟੂ ਗਾਉਣ ਇਹ ਲਾਟਰੀ ਦੇਖਦੇ ਨੇ, ਲਾਟਰੀ 'ਚ ਕੁਝ ਨਿਕਲਦਾ ਕਿ ਨਹੀਂ। ਸਮਰ ਓਏ, ਦੱਸ ਵੇ ਕਿਹੜਾ ਲੈਣਾ?
ਦੇਖਦੇ ਆ।
ਸਮਰ ਕਹਿੰਦਾ ਕੋਈ ਸ਼ਾਇਰੀ ਜੀ ਲਿਖੀ ਹੋਵੇ ਕੋਈ, ਉਹ ਲਵਾਂਗੇ।
ਉਹ ਫੜਾਇਓ ਭਾਜੀ। ਆ ਪੈ ਇਹਦੇ ਪਿੱਛੇ ਪੈਰ ਕੋ ਗਿਆ।
ਆਹ ਵਾਲਾ ਏ ਕੇ ਸੰਤਾਲੀ ਇਹ ਲਾਣੀ ਹੈ ਨਾ ਸਾਈਕਲੀ ਤੇ, ਦਿਖਾਈ। ਹਾਂ, ਮੁੰਡੇ ਨੂੰ ਕਹਿੰਦੇ ਸ਼ੌਂਕ ਬਾਬੇ ਉਹ ਹਥਿਆਰਾਂ ਦਾ ਪੈ ਗਿਆ ਬਚਪਨ ਤੋਂ ਹੀ। ਇਹ ਆ ਜੀ ਗੁਰਦੀਪ ਸਿੰਘ ਨੋਨਾ, ਉਹਦਾ ਮੁੰਡਾ ਆ ਜੀ ਇਹ, ਨੋਨੇ ਮਾਮੇ ਦਾ। ਦੇਖ ਲਓ, ਬਚਪਨ ਤੋਂ ਹਥਿਆਰਾਂ ਦਾ ਸ਼ੌਂਕ ਪੈ ਗਿਆ ਇਹਨੂੰ। ਆ ਵੀ ਲੈਣਾ ਓਏ, ਲੈ ਤਾਂ ਆ ਗੂਚੀ ਵਾਲਾ ਸੱਪ, ਗੋਲੀ ਵਾਲਾ ਸੱਪ, ਦੋ ਚੀਜ਼ਾਂ ਲਊਗਾ ਜੀ ਹੁਣ ਇਹ। ਦੇਖਦੇ ਸਾਈਕਲ ਤੇ ਕਿੱਥੇ ਲਾਦਾ ਕਿ ਪਤਾ ਨਹੀਂ ਘਰੇ ਲਾ ਲੈਣਾ ਇਹਨੇ। ਇੱਕ ਹੋਰ ਸੜੋ ਅਰੀ ਸਾਡੇ ਤਾਂ ਹੋਣੀ ਨਹੀਂ। ਆ ਆ ਦੇਖੋ ਲੋ ਕਿੱਦਾਂ ਦੀ ਚੀਜ਼ਾਂ ਦਿਖਾਉਂਦਾ ਮੈਨੂੰ, ਇਹਨੇ ਸ਼ਰਮ ਹੈ ਨਹੀਂ, ਬਦਤਮੀਜ਼ ਬਣੀ ਜਾਂਦਾ ਇਹ। ਹੁਣ ਇਹ ਕੱਟ ਲੈਣਾ, ਲਾਣਾ ਕਿਤੇ ਓਏ? ਆ ਲੈਣੇ ਤਾਂ ਨਹੀਂ।
ਦੇਖਦਾ ਹੋਰ ਕੋਈ ਦੇਖਦਾ ਮੈਂ।
ਅਸੀਂ ਲੱਭਦੇ ਸੀ ਸਮਾਨ ਸਾਈਕਲ ਤੇ ਲਾਉਣ ਨੂੰ ਸਟicker, ਸਾਨੂੰ ਲੱਭਿਆ ਜੀ ਇੱਕ ਬੰਦਾ, ਆਹ ਤੁਸੀਂ ਦੇਖ ਸਕਦੇ ਆ। ਆ ਗੋਪੀ ਓਏ, ਤੇਰੇ ਬਚਪਨ ਦੀ ਫੋਟੋ ਮਿਲ ਗਈ ਓਏ ਸਾਨੂੰ।
ਮਾਊ।
ਮਾਊ, ਤੇਰੇ ਬਚਪਨ ਦੀ ਫੋਟੋ ਆ, ਦੇਖ ਲੈ ਤੇਰੇ ਕੰਮ ਕਿਆ ਆ। ਲੋ ਵੀ ਦੋਸਤੋ, ਅਸੀਂ ਲੱਗੇ ਆ ਜੀ ਪੀਣ ਰਸ, ਠੰਡੀ ਮਿੱਠੀ ਰਸ। ਤੇ ਸਮਰ ਓਏ ਚੱਕ, ਆ ਦੇਖੋ ਜੀ ਰਸ।
ਸਨੈਪ ਨਹੀਂ ਸਾਲਿਆ, ਬਲੌਗ।
ਉਹੀ ਸਾਈਡ ਤੇ ਹੋ ਕੇ ਪੀਵਾਂਗੇ ਅਸੀਂ ਰਸ। ਸਮਰ ਕਿੰਨਵਾਂ? ਤੀਜਾ। ਫਰੀ ਦੀ ਫਰੀ ਦੀ ਛੱਡਣੀ ਸੀ।
ਐਦਾਂ ਕੀਤਾ।
ਮੇਰਾ ਤੀਜਾ ਨਾ, ਆਪਾਂ ਫਰੀ ਦੀ ਥੋੜੀ ਛੱਡਣੀ ਆ। ਲੰਗਰ ਦੀ ਸੇਵਾ। ਤੁਸੀਂ ਸੰਗਤ ਦੇਖ ਸਕਦੇ ਆ ਜੀ। ਇਹ ਹੈ ਜੀ ਪਠਲਾਵੇ ਸੰਤਾਂ ਦੀ ਕੁਟੀਆ।
ਆ ਤੁਸੀਂ ਦੇਖ ਸਕਦੇ ਆ ਜੀ, ਉੱਪਰ ਲੰਗਰ ਹਾਲ ਦੇ ਕੋਠੇ ਤੇ ਛਕਾਉਂਦੇ ਆ ਜੀ ਲੰਗਰ ਛੱਤ ਉੱਪਰ। ਤੁਸੀਂ ਸੰਗਤ ਦੇਖ ਸਕਦੇ ਆ ਜੀ, ਏਦਾਂ ਲਾਈਨ ਲੱਗਦੀ ਆ ਇੱਥੇ, ਬਹੁਤ ਵੱਡੀ ਲਾਈਨ ਲੱਗੀ ਹੋਈ ਆ ਜੀ, ਬਹੁਤ ਵੱਡੀ ਲਾਈਨ ਆ ਜੀ। ਆਹ ਇੱਥੋਂ ਸ਼ੁਰੂ ਹੋਇਆ ਜੀ ਥੱਲੇ ਹੀ। ਦੇਖੋ ਜੀ ਸੰਗਤ, ਇਹ ਸੰਗਤ ਜੀ ਲੰਗਰ ਛਕਣ ਨੂੰ ਖੜੀ ਹੈ ਜੀ, ਸ਼- ਲੰਗਰ ਚੱਲ ਰਿਹਾ ਕੋਠੇ ਤੇ, ਉਹ ਉੱਥੇ ਲੰਗਰ ਚੱਲ ਰਿਹਾ ਜੀ। ਲੋ ਵੀ ਦੋਸਤੋ, ਪਠਲਾਵੇ ਤੋਂ ਬਾਅਦ ਹੁਣ ਅਸੀਂ ਆ ਗਏ ਹਾਂ ਜੀ ਘਰੇ, ਤੇ ਘਰੇ ਵੀ ਨਹੀਂ ਕਹਿ ਸਕਦੇ, ਹਵੇਲੀ ਆ ਗਏ ਹਾਂ ਜੀ। ਘਰੇ ਫਿਰ ਵੀਡੀਓ ਬਣਾ ਨਹੀਂ ਹੋਈ, ਮਾਸੀ ਆਈ ਸੀਗੀ। ਤੇ ਤੇ ਹੁਣ ਅਸੀਂ ਗੱਡੀ ਨੇ ਸਵੇਰੇ ਸਾਨੂੰ ਦਿੱਤਾ ਸੀ ਧੋਖਾ, ਤੇ ਹੁਣ ਆ ਇਹਦਾ ਜੀ ਦਿਲ ਆ, ਤੇ ਇਹਨੇ ਸਾਨੂੰ ਧੋਖਾ ਦਿੱਤਾ, ਸਾਨੂੰ ਅਸੀਂ ਇਹ ਬਦਲ ਦੇਣਾ ਇਹਦਾ, ਤੁਸੀਂ ਦੇਖ ਸਕਦੇ ਆ। ਤੇ ਇਹ ਲੈ ਕੇ ਜਾਵਾਂਗੇ ਸ਼ਹਿਰ ਨੂੰ, ਤੇ ਫਿਰ ਇੱਥੇ ਪਾਵਾਂਗੇ ਨਵੀਂ। ਤੇ ਕੱਲ੍ਹ ਨੂੰ ਜਾਣਾ ਪੈਣਾ ਬੰਗਿਆਂ ਨੂੰ। ਹਲੇ ਅੱਖ ਦਾ ਆਪਰੇਸ਼ਨ ਕਰਵਾਇਆ ਨਹੀਂ ਮੰਮੀ ਦੀ, ਉਦੋਂ ਸ਼ੂਗਰ ਬਹੁਤ ਵਧੀਆ ਹੋਈ ਹੋਈ ਸੀਗੀ। ਤੇ ਹੁਣ ਗੱਡੀ ਲੈ ਕੇ ਜਾਵਾਂਗੇ ਤੇ ਦੇਖ ਰਹੇ ਆ ਜੇ ਗੱਡੀ ਦੀ ਬੈਟਰੀ ਡੈੱਡ ਹੋਈ ਤਾਂ ਬੈਟਰੀ ਨਵੀਂ ਲੈ ਕੇ ਆਉਣੀ ਪੈਣੀ, ਹੁਣ ਖੜੇ ਫਿਰ ਖਰਚਾ ਹੋ ਜਾਣਾ ਸਾਡਾ। ਮਿਲਦੇ ਆ ਜੀ ਬੈਟਰੀ ਖੋਲ ਕੇ। ਦੇਖ ਤੁਸੀਂ ਦੇਖ ਸਕਦੇ ਆ ਚਾਬੀਆਂ ਸਾਡੇ ਕੋਲ ਪਈਆਂ ਆ, ਪਲਾਸ ਵਿੱਚ ਪਏ ਗੱਡੀ ਦੇ। ਤੇ ਹੁਣ ਅਸੀਂ ਖੋਲਾਂਗੇ ਬੈਟਰੀ। ਤੁਸੀਂ ਦੇਖ ਸਕਦੇ ਆ ਜੀ ਮੌਸਮ ਕਿੰਨਾ ਸੋਹਣਾ ਆ ਜੀ। ਦੇਖੋ ਜੀ ਸ਼ਾਮ ਦਾ ਵੇਲਾ ਹੋ ਗਿਆ ਤੇ ਅਸੀਂ ਜਾ ਰਹੇ ਹਾਂ ਜੀ ਸ਼ਹਿਰ ਤੋਂ ਘਰ ਨੂੰ। ਸ਼ਹਿਰ 'ਚ ਸਾਡੇ ਕੋਲ ਵੀਡੀਓ ਨਹੀਂ ਬਣੀ, ਰਸ਼ ਬਹੁਤ ਸੀਗਾ। ਤੇ ਹੁਣ ਅਸੀਂ ਜਾਂਦੇ ਪਏ ਘਰ ਨੂੰ। ਬੈਟਰੀ ਅਸੀਂ ਚੱਕ ਲਈ ਹੈ ਜੀ ਗੱਡੀ ਦੀ, ਤੁਸੀਂ ਦੇਖ ਸਕਦੇ ਆ। ਜਾ ਕੇ ਹੁਣ ਅਸੀਂ ਇਹਨੂੰ ਕਰਾਂਗੇ ਫਿੱਟ, ਤੇ ਘਰੇ ਜਾ ਕੇ ਅਸੀਂ ਇੱਥੋਂ ਵਿਹਲੇ ਹੋ ਕੇ ਜਾਣਾ ਹੈ ਜੀ ਪਿੰਡ ਨੌਰੇ ਨੂੰ, ਆਪਣੇ ਜੱਦੀ ਘਰ ਨੂੰ। ਉੱਥੇ ਕੱਲ੍ਹ ਸਵੇਰ ਨੂੰ ਸਿੱਖ ਬਿਠਾਣੇ ਆ ਜੀ, ਤੇ ਬਾਕੀ ਜਾ ਕੇ ਕੰਮ ਕੁਮ ਕਰਵਾਵਾਂਗੇ ਚਾਚੀ ਆਪਣੀ ਦੇ ਨਾਲ, ਘਰਦਿਆਂ ਦੇ ਨਾਲ। ਤੁਹਾਨੂੰ ਆਪਣਾ ਘਰ ਵੀ ਦਿਖਾਊਂਗਾ। ਪਹਿਲਾਂ ਦੋ ਵਾਰ ਤਾਂ ਗਿਆ ਮੈਂ, ਬਹੁਤ ਡਿਟੇਲ ਨਾਲ ਨਹੀਂ ਦਿਖਾਇਆ। ਅੱਜ ਮੈਂ ਤੁਹਾਨੂੰ ਆਪਣਾ ਘਰ ਵੀ ਦਿਖਾਊਂਗਾ। ਤੇ ਆ ਗੱਡੀ 'ਚ ਬੈਟਰੀ ਪਾ ਕੇ ਅਸੀਂ ਜਾਵਾਂਗੇ ਹੁਣ ਸ਼ਹਿਰ ਨੂੰ। ਨਾਲ ਸਾਡੇ ਜੀ ਮੋਟਾ ਮੋਟੇ ਹੈਲੋ ਕਰ।
ਹਾਈ ਗਾਇਸ, ਕੈਸੇ ਹੋ?
ਹਾਂ, ਤੇ ਇੱਕ ਹੱਥ ਨਾਲ ਮੈਂ ਸਕੂਟਰੀ ਚਲਾ ਰਿਹਾ, ਪਰ ਇੱਥੋਂ ਚਲਾਣੀ ਤਾਂ ਨਹੀਂ ਚਾਹੀਦੀ। ਦੇਖ ਸਕਦੇ ਹੋ ਤੁਸੀਂ ਸ਼ਕਤੀ ਸ਼ਕਤੀ ਸ਼ਕਤੀਮਾਨ ਵਿਊ ਦੇਖੋ ਜੀ। ਸੂਰਜ ਢਲ ਰਿਹਾ, ਥੱਲੇ ਆ ਰਿਹਾ, ਦਿਨ ਦੀ ਸਮਾਪਤੀ ਹੋ ਰਹੀ ਆ। ਤੇ ਟਰੈਕਟਰ ਟਰਾਲੀਆਂ ਸ਼ਹਿਰ ਨੂੰ ਜਾ ਰਹੀਆਂ ਆ, ਮੋਟਰਸਾਈਕਲਾਂ ਵਾਲੇ, ਸਕੂਟਰੀਆਂ ਵਾਲੇ ਹੁਣ ਸ਼ਹਿਰ ਨੂੰ ਜਾਓਗੇ ਗੇੜੀਆਂ ਗੁੜੀਆਂ ਮਾਰਨ। ਤੇ ਦੇਖ ਸਕਦੇ ਆ ਜੀ ਸ਼ਾਮ ਦਾ ਵੇਲਾ ਹੋ ਗਿਆ, ਦਿਨ ਲੱਗ ਪਿਆ ਢਲਣ। ਲੋ ਵੀ ਦੋਸਤੋ, ਹਨੇਰਾ ਹੋ ਚੁੱਕਾ ਜੀ, ਅਸੀਂ ਪਹੁੰਚ ਗਏ ਜੀ ਪਿੰਡ ਨੋਰੇ, ਤੁਸੀਂ ਦੇਖ ਸਕਦੇ ਆ। ਤੇ ਆ ਮੇਰੇ ਚਾਚੇ ਦਾ ਮੁੰਡਾ, ਉਹ ਮੇਰਾ ਚਾਚਾ, ਤੇ ਆ ਆ ਜੀ ਸਾਡਾ ਘਰ, ਤੁਹਾਨੂੰ ਅੱਗੇ ਵੀ ਦਿਖਾਇਆ ਸੀ ਆਪਣੀ ਵੀਡੀਓ ਦੇ ਵਿੱਚ। ਤੇ ਸਵੇਰ ਨੂੰ ਬਿਠਾਣੇ ਆ ਜੀ ਘਰੇ ਸਿੱਖ। ਚਾਚਾ ਕਿਵੇਂ ਆ ਫੇ?
ਹਾਂ, ਕਿਵੇਂ ਆ?
ਵਧੀਆ। ਚਲੋ ਘਰ ਦੇ ਵੀ ਦਿਖਾ ਦਈਏ। ਆਹ ਦੇਖੋ ਜੀ ਸਾਡਾ ਘਰ, ਇਹ ਹੈ ਜੀ ਸਾਡਾ ਜੱਦੀ ਘਰ। ਤੇ ਸਵੇਰ ਦੀ ਤਿਆਰੀਆਂ ਹੋ ਰਹੀਆਂ, ਪਿਆਜ਼ ਪਿਊਜ਼ ਛਿੱਲ ਛਿੱਲਣ ਲੱਗੇ ਹੋਏ ਤੇ ਮਿਰਚਾਂ ਡੰਡੀਆਂ ਤੋੜਤੀਆਂ, ਅਦਰਕ ਛਿੱਲਤੇ ਆ। ਬਾਕੀ ਤੁਹਾਨੂੰ ਨਾਲ ਨਾਲ ਦਿਖਾਵਾਂਗੇ ਜੀ ਡਿਟੇਲ। ਆਹ ਹੈ ਜੀ ਸਾਡੇ ਘਰ ਦੇ ਦੋ ਕਮਰੇ, ਤੇ ਆਹ ਹੈ ਜੀ ਸਾਡੇ ਘਰ ਦੀ ਪੁਰਾਣੀ ਕਿਚਨ, ਤੁਸੀਂ ਦੇਖ ਸਕਦੇ ਆ। ਇਹ ਹੈ ਜੀ ਸਾਡੇ ਘਰ ਦੀ ਕਿਚਨ। ਬਾਕੀ ਡਿਟੇਲ ਮੈਂ ਦੱਸੂੰਗਾ ਵੀਡੀਓ ਦੇ ਵਿੱਚ। ਉਹ ਆ ਜੀ ਮੇਰੇ ਦਾਦੀ, ਇਹ ਆ ਜੀ ਮੇਰੇ ਦਾਦੀ, ਤੇ ਇਹ ਸੀਗੇ ਜੀ ਮੇਰੇ ਚਾਚਾ ਜੀ। ਦਾਦਾ ਜੀ ਦੀ ਫੋਟੋ ਉਹ ਉੱਧਰ ਲੱਗੀ ਹੋਈ ਦੂਜੇ ਕਮਰੇ 'ਚ। ਇਹ ਆ ਜੀ ਮੇਰੇ ਦਾਦੀ ਤੇ ਚਾਚਾ, ਤੇ ਇਹ ਆ ਜੀ ਮੇਰੇ ਪਾਪਾ। ਪਾਪਾ ਤੁਸੀਂ ਕਿੰਨਾ ਟਾਈਮ ਰਹੇ ਇੱਥੇ ਘਰ 'ਚ ਉੱਦਾਂ?
ਮੈਂ ਇੱਥੇ ਇਹ ਪੰਤਾਲੀ ਸਾਲ, ਪੰਤਾਲੀ ਤੋਂ ਵੱਧ ਰਿਹਾ, ਪੰਤਾਲੀ ਪਲੱਸ ਪੰਤਾਲੀ।
ਪੰਤਾਲੀ ਸਾਲ, ਪੰਤਾਲੀ ਪਲੱਸ, ਪੰਤਾਲੀ ਪਲੱਸ ਇਸ ਘਰ 'ਚ ਰਹੇ ਪਾਪਾ, ਤੇ ਅਠਾਰਾਂ ਸਾਲ ਰਿਹਾ ਮੈਂ, ਹਨਾ। ਦੇਖ ਲਓ ਅਠਾਰਾਂ ਸਾਲ ਅਸੀਂ ਆਹ ਘਰ 'ਚ ਰਹੇ ਆ, ਤੇ ਜਦੋਂ ਵੀ ਆਨੇ ਆ ਸਾਨੂੰ ਘਰ ਦੀ ਬਹੁਤ ਯਾਦ ਆਉਂਦੀ ਉੱਦਾਂ। ਚਲੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਅਗਲੇ ਪਾਰਟ 'ਚ। ਤੁਸੀਂ ਦੇਖ ਸਕਦੇ ਆ ਜੀ ਕਟਿੰਗ ਕੁਟਿੰਗ ਹੋ ਗਈ ਹੈ ਜੀ। ਸੋਫੇ ਅਸੀਂ ਬਾਹਰ ਕੱਢਤੇ ਆ ਕਮਰੇ 'ਚੋਂ, ਇੱਧਰ ਬਿਠਾਵਾਂਗੇ ਜੀ ਅਸੀਂ ਬਾਬਾ ਜੀ ਆਹ ਵਾਲੇ ਕਮਰੇ 'ਚ। ਤੇ ਇੱਕ ਉਹ ਕਮਰਾ ਹੈ ਜੀ, ਇੱਕ ਆਹ ਕਮਰਾ, ਉਹ ਸਾਡਾ ਹੈਗਾ ਜੀ ਡਰਾਇੰਗ ਰੂਮ, ਤੇ ਆਹ ਸਾਡਾ ਬਾਬਾ ਜੀ ਵਾਲਾ ਕਮਰਾ, ਇੱਥੇ ਅਸੀਂ ਬਾਬਾ ਜੀ ਬਿਠਾਵਾਂਗੇ ਕਿਸੇ ਨੂੰ। ਉਹ ਉੱਪਰਲੇ ਕਮਰੇ ਆ, ਉਹ ਤੁਹਾਨੂੰ ਕੱਲ੍ਹ ਵਾਲੇ ਬਲੌਗ 'ਚ ਦਿਖਾਵਾਂਗੇ ਜੀ। ਇੱਥੇ ਸਾਰੀ ਸਫਾਈ ਸਫੂਈ ਕਰਤੀ। ਹੁਣ ਸਾਡਾ ਹੋ ਗਿਆ ਜੀ ਰਾਤ ਦੀ ਰੋਟੀ ਦਾ ਟਾਈਮ, ਡਿਨਰ ਦਾ ਟਾਈਮ। ਤੇ ਆਹ ਆ ਜੀ ਸਾਡੀ ਪਿਆਰੀ ਪਿਆਰੀ ਫੈਮਿਲੀ। ਹੁਣ ਅਸੀਂ ਕਰਾਂਗੇ ਜੀ ਡਿਨਰ। ਤੁਸੀਂ ਦੇਖ ਸਕਦੇ ਆ ਟੈਂਟਣੇ ਭਾ ਭਾ ਬੈਠੇ ਦੋਨੇ ਜਣੇ, ਭਾ ਭਾ ਟੈਂਟਣੇ। ਇੱਕ ਮਿੰਟ, ਉਹ ਦੋਨੇ ਹੀ ਭਾ ਭਾ, ਅਸੀਂ ਦੋਨੇ ਹੀ ਭਾ ਭਾ। ਲੋ ਵੀ ਦੋਸਤੋ, ਡਿਨਰ ਸਾਡਾ ਹੋ ਗਿਆ ਜੀ ਤਿਆਰ, ਤੇ ਹੁਣ ਅਸੀਂ ਲੱਗੇ ਆ ਛਕਣ ਜੀ ਲੰਗਰ। ਲੈ ਲਿਆ ਜੀ ਸਲਾਦ, ਸਾਰਾ ਕੁਝ ਲੈ ਲਿਆ। ਸਾਰੇ ਜਣੇ ਹੁਣ ਜੀ ਲੰਗਰ ਛਕਣ ਲੱਗੇ ਆ ਜੀ ਰਾਤ ਦਾ। ਬਹੁਤ ਟਾਈਮ ਬਾਅਦ ਏਦਾਂ ਫੈਮਿਲੀ ਇਕੱਠੀ ਬੈਠੀ ਸਾਡੀ, ਤੁਸੀਂ ਦੇਖ ਸਕਦੇ ਆ ਜੀ। ਕਿਵੇਂ ਲੱਗਾ ਜੀ ਅੱਜ ਦਾ ਵਲੋਗ, ਕਮੈਂਟਾਂ ਜ਼ਰੂਰ ਦੱਸਿਓ, ਤੇ ਨਵੇਂ ਨਵੇਂ ਵਲੋਗ ਦੇਖਣ ਲਈ Karanblog ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਆ ਜੀ ਅਗਲੇ ਵਲੋਗ 'ਚ।